ਹੋਰ ਇਹ ਤਾਂ ਪਤਲੀ ਆ, ਇਹ ਕੋਈ ਗੱਲ ਨਹੀਂ।
इसको सही बोल।
ਸਿਕੰਦਰ ਕਿੰਨੇ ਪੈਸੇ ਦੇ?
ਸਾਡਾ ਜੀ ਨਹੀਂ ਕਰਦਾ ਕੋਈ ਭਾਅ ਕਰਨ ਨੂੰ।
ਉਹ ਛੋਟੀ ਬੱਚੀ ਦੱਸ ਦੇ ਕਿੰਨੇ ਦੀ ਹੈ? ਉਹ ਛੋਟੀ
ਉਹਦਾ ਦੱਸਿਆ ਸੀ ਤੁਹਾਨੂੰ।
ਕਿੰਨੇ ਦੀ?
ਲੈਣ ਦੇਣੀ ਉਹ ਭਾਅ ਕੀ ਕੀਤਾ ਸੀ?
ਭਾਅ ਤਾਂ ਪਤਾ ਨਹੀਂ ਕੀ ਕਰੀ ਜਾਂਦਾ, ਇੱਕ 10 ਦੁਸ ਕਰੀ ਜਾਂਦਾ ਉਹ ਵੀ।
ਬਸ ਤੁਸੀਂ ਮੰਗਣੀ ਹੋਰ ਕਿੰਨੇ ਦੀ ਲਾਗ ਦੀ ਲੈ ਜਾਓ ਫਿਰ, ਤੁਸੀਂ ਲਾ ਦਿਓ ਕੁਛ।
ਕਿੰਨੇ ਦੀ ਹੋਣੀ, ਕਿੰਨੇ ਦੀ ਆ? ਚਲੋ ਜੀ।
ਮਾਸਟਰ ਮੈਂ ਨਹੀਂ ਲੱਗਾ, ਹੋਰ ਕੁਛ ਮੈਂ ਨਹੀਂ ਲੱਗਾ, ਮੈਂ ਸਾਰੀਆਂ।
कितने की देनी इसमें?
ਇਹ 92,000 ਦੀ ਹੋਊਗੀ ਡਬਲ ਦੇ ਭਰਾ।
ऐसा ऐसा इसकी बात करते हैं। कोरी तो सिंग वाली गाय।
ਕੱਢੀ ਬਾਤ। ਗਾय ਦਾ ਬੱਚਾ ਯਾਰ, ਜੇ ਗਾय ਕੇ ਸੀਂਗ ਨਾ ਉੱਤੇ ਭੈਣ ਚੋਦ ਇੱਕ 10 15 ਵਾਲੀ।
क्या पता 1.25 की भी बिक जाती चाचा।
ਕਿਆ ਪਤਾ ਲੱਗਦਾ
चाचा 25 किलो कर लो पहले। 5.5।
82,000 ਦੀ ਬੇਰ ਵਾਲੇ ਤੋਂ ਲਈ ਹੋਈ ਆਪ ਉੱਪਰ ਕਰਤੀ
5.5 की देनी है तो देख बोल, अब लेने है।
ਇੱਕ ਪੈਂਹਠ।
ऊपर है।
ਕਿੰਨੇ ਪੈਸੇ ਦੇ?
65,000।
ਦੁੱਧ ਕਿੰਨਾ?
ਦੁੱਧ ਹੈਗਾ 15-16 ਕਿਲੋ।
ਇੱਕ ਵੀਹ। ਉਹ ਐ ਬੰਨੀ ਬਿਠਾ ਪਤੰਦਰਾ, ਤੂੰ ਵੇਚ ਮਾਲ ਨੂੰ ਤਾਂ ਕੀ
ਉਹ ਵਿਕ ਜਾਣਗੀਆਂ, ਭਾਅ ਸਾਰੇ ਵੇਚਾਂਗੀਆਂ ਕਿਵੇਂ
ਕਿੰਨੇ ਦੀ ਆ ਨਾ ਤੂੰ, ਆਹ ਕਿੰਨੇ ਦੀ ਆ ਨਾ ਤੇ ਉਹ ਕਿੰਨੇ ਦੀ ਆ ਨਾ?
ਇੱਕ 10 ਦੀ ਤੇ 8.5 ਦੀ।
ਸਹੁੰ ਪਾਈ ਆ,
ਅੱਜ ਤਾਂ ਸੌ ਭਾਈ, ਕੱਲ੍ਹ ਦੀ ਪਤਾ ਨਹੀਂ ਵੇਚ ਮੌਕੇ ਦਾ ਨਹੀਂ, ਦੁਪਹਿਰ ਦੀ ਦੁਪਹਿਰ ਨਾਲ।
ਵੇਚ ਕੇ ਨਹੀਂ ਆਂਦਾ ਫਿਰ ਇਹ ਘੱਟ ਨਾ। ਦੁਪਹਿਰ ਦੀ ਦੁਪਹਿਰ ਨਾਲ ਕੋਈ ਲੈ ਕੇ ਦਿੱਤਾ ਹੋਇਆ ਤੇਰਾ ਦੱਸ, ਕੋਈ ਨੇੜੇ ਹੋ ਗੱਲ ਜੇ ਕਰ।
ਕਿੰਨੇ ਦੇ ਲੈ, ਕਿੰਨੇ ਕਿੰਨੇ ਦੀਆਂ ਲੈਣਾ? ਦਿਲ ਨਾਲ ਮੁੱਲ ਨਾ
ਸਾਢੇ ਪੈਂਤੀ ਉਹ ਲੈਣਾ, ਸਾਡੇ ਮੱਝ ਦੀ ਉਹ ਲੈਣਾ,
ਨਾ ਫੇਰ ਨਹੀਂ ਹੋਣੀ, ਦੋਨੇ ਨਹੀਂ ਹੋਣੀ।
ਫਿਰ ਕਿੰਨੇ ਦੀਆਂ ਹੋਣੀਆਂ ਉਹ ਦੱਸ ਦੇ ਸਾਨੂੰ ਤੂੰ।
ਤੇਰੇ ਹਿਸਾਬ ਨਾਲ ਕਿੰਨੇ ਹੋ ਗਏ? 35.5 ਤੇ ਸਾਢੇ ਮਾਝੀ 900 ਤੇ ਇੱਕ ਰਿਖੀ ਹੋ ਗਿਆ।
ਹਾਂ ਹਾਂ
ਸਾਢੇ ਮਾਝੀ ਦੀਆਂ ਆਖੀਆਂ ਯਾਰ ਤੈਨੂੰ।
ਹਾਂ ਜਾਂ ਨਾ, ਸਾਨੂੰ ਕਿੰਨੇ ਦੀਆਂ?
ਆਹ ਖੰਮ ਤੈਨੂੰ ਛੋਟਾ ਤੇਰਾ ਮਾਝੀ ਤੇ ਚਾ।
ਖੰਮਸ ਨਾ ਫਿਰ
ਹਾਂ, ਜੇ ਤੇਰਾ ਚਿੱਤ ਮੰਨੇ ਰੱਖੇ ਚਲਾ
ਖੰਮਸ ਸਾਥੋਂ ਹੋਰ ਲੈ ਲਈ ਤੇ ਫਿਰ ਹੋਰ ਕੀ, ਖੰਮਸ ਵਾਲਾ ਕੰਮ ਹੀ ਕਰੀਏ ਨਾ, ਹੋਰ ਇਹ 'ਚ ਹੈਂ?
ਖੰਮਸ ਵਿੱਚ ਹੋਈ ਜਾਂਦਾ ਕਿ ਹੋਈ ਜਾਂਦਾ ਬਾਈ ਲੈਂਦਾ
ਮੈਂ ਕਿਹਾ ਨਾ ਖੰਮਸ ਵਾਲਾ ਕੇਸ ਹੀ, ਫਿਰ ਹੋਰ ਇਹ ਚ ਕੀ ਰਹਿ ਗਿਆ?
ਉਹ ਯਾਰ ਉਹਦੇ ਕੱਲੀ ਦੇ ਫਿਰਦੇ ਪੈਸੇ ਉਹ ਯਾਰ ਤੇਰੇ
ਕਹਿ ਦੇ ਫਿਰ ਮੈਨੂੰ, ਤੂੰ ਕਹਿ ਦੇ ਵੀ ਤੇਰੇ ਵਾਸਤੇ ਆ, ਤੂੰ ਭਰਾ ਮੇਰਾ, ਤੂੰ ਮੈਨੂੰ ਕਹਿ ਦੇ ਵੀ ਤੇਰੇ ਵਾਸਤੇ ਜੋੜੀ ਇੰਨੇ ਦੀ, ਵੀ ਆ ਇੰਨੇ ਦੀ ਤੇ ਆ ਇੰਨੇ ਦੀ ਲੈ ਲਾਂਗੇ ਦੋਵੇਂ।
ਮਾਝੀ ਦੀ ਯਾਰ ਗਲਤ ਨਹੀਂ ਆਖਿਆ ਜਾਂਦਾ।
ਹਾਂ ਨਾ, ਮੈਨੂੰ ਕਿੰਨੇ ਦੀ ਆ ਮਾਝੀ ਤੇ ਤੇਰਾ ਸੁਣ ਗਿਆ ਮੈਂ।
ਬਸ ਲਾਂਗ ਲਾਂਗ ਛੋਟ ਆ ਬਸ ਤੈਨੂੰ ਉਹ ਤੈਨੂੰ ਇੱਕੋ ਵਾਰੀ ਉਹ ਤੂੰ ਹੀ ਆ ਗਿਆ, ਤੈਨੂੰ ਬਲਕਾਰੇ ਰਾਹ ਦੇਤਾ, ਹੋਰ ਕਿਸੇ ਨੂੰ ਦਿੰਦੇ ਨਹੀਂ ਇੰਨੇ ਰੁਪਈਏ ਦੀ। ਕੱਲੀ ਕੱਲੀ ਪੈਸੇ ਵੱਧ ਲਾਈ ਜਾਂਦੇ।
ਸਾਢੇ ਪੈਂਤ ਤੇ ਸਾਢੇ ਮਾਝੀ ਕਿੰਨਾ ਹੋ ਗਿਆ? 60 ਹੈ
क्या पता साढ़े पाँच
ਔਰ ਸਾਢੇ ਪੈਂਤ
1.5 हुआ,
ਕਿਉਂ ਹੁਆ ਡੇਢ?
1.5 लाख
70 70 1 40,
60 ਹੁੰਦਾ।
60,
ਡੇਢ ਹੋਇਆ।
60
1.5 हो गया।
70 ਤੇ 70 ਤੇ 70 80 ਤੇ 70 ਡੇਢ 60 ਹੋ ਗਿਆ।
अरे 1.5 हो गया,
ਯਾਰ ਸਾਢੇ ਮਾਝੀ ਤੇ ਸਾਢੇ ਪੈਂਤ ਡੇਢ ਕਿਵੇਂ ਹੋਇਆ?
1.5 हुआ।
70 ਤੇ 75 ਤੇ 75 ਡੇਢ ਹੋਊਗਾ।
तू गण ले।
1.60 हो गया ले बस। 75 75 डेढ़ होता है, 10 और लगा ले।
ਹਾਂ ਚੱਲਣ ਦੇ ਫਿਰ, ਸਹੀ ਹੈ,
अभी तो
ਉਹ ਐ ਚੱਲਦੇ ਆ।
ਕਿਵੇਂ ਕਿੰਨੇ ਦੀਆਂ?
ਸਹੀ ਹੈ। ਨਹੀਂ ਫਿਰ ਪੰਜ ਹੋਰ ਲੈ ਲਈ ਫਿਰ। ਮੈਂ ਕਿਹਾ
ਨਹੀਂ ਬਲਕਾਰੇ ਪੰਜ ਉਹ ਪੈਸੇ ਲਾਈ ਜਾਂਦੇ ਨੇ।
ਉਹ ਜਾਣ ਦੇ ਸ਼ਕਤੀ ਜੋੜਾ ਹੁੰਦਾ ਕੰਮ ਦਾ ਇਕੱਠਾ। ਕਿੰਨੇ ਦਾ ਸਾਡਾ ਕੀ ਮਾਣ ਆ ਯਾਰ, ਸਾਡੇ ਵਾਸਤੇ ਇੰਨੇ ਦੀਆਂ ਕਹਦੇ।
85 ਦੀ ਆਖੀਆਂ, 80 ਦੀਆਂ ਲਿਆ ਜੇ ਬਸ।
ਓਏ 80 80 ਸੁਣ ਗਿਆ ਤੇਰਾ, 70 ਵੀ।
ਚੱਲ ਹਜ਼ਾਰ ਯਾਰ ਹੋਰ ਘੱਟ, 78 ਦੀਆਂ ਬਸ ਤੂੰ ਲੈ ਜਾਵੇਂ ਤਾਂ।
ਉਹ ਨਹੀਂ
ਗਈਆਂ ਚੰਗੀਆਂ ਨਾ ਕਸਾਓ। ਦਿਲ ਵਾਲੀ ਗੱਲ 9.5 ਤੇ 8 ਨਾ ਜੋਰੋ ਜੋਰੀ ਲਾਈ ਜਾਂਦੇ।
ਹੁਣ ਮੈਨੂੰ ਕੀ ਹੈ ਨਾ, ਮੈਂ ਜੋੜੀ ਵੇਚਾਂ ਤੇਰੀ ਜਿਹੜੀ।
ਸਾਡੇ ਪੈਣ ਦੀਆਂ ਮੈਨੂੰ ਜਾਂ ਤਾਂ ਕਹਿ ਗਈਆਂ ਮੈਂ ਲੈ ਚੱਲਿਆ, ਜਾਂ ਮੈਨੂੰ ਇੱਕ ਆਖੀ ਨਾ ਵੀ 74 900 ਵੀ ਲੈ ਲੈ।
ਫਿਰ ਇਹ ਤਾਂ ਫਿਰ ਇਹ ਗੱਲ ਨਹੀਂ, ਫਿਰ ਕੀ ਕਰੇ, ਇਹ ਕੀ ਗੱਲ, ਉਹਨੂੰ ਨਾ ਮੈਂ ਗੱਲ ਕੁੱਟੂੰਗਾ ਤਾਂ ਲੈ ਉਹਦਾ ਨਾ ਮੈਂ ਗੱਲ ਕੁੱਟੂੰਗਾ ਫਿਰ।
ਹਾਂ ਫਿਰ ਤੈਨੂੰ ਤੂੰ ਮੈਨੂੰ ਕਹਿੰਦਾ ਲੀਕ ਖਿੱਚ ਲਈ, ਮੈਂ ਲੀਕ ਖਿੱਚੀ ਆ। ਨਹੀਂ ਨਹੀਂ ਮੈਂ ਲੀਕ ਖਿੱਚੀ ਆ, ਫਿਰ ਤੈਨੂੰ ਅਸਰ ਛੱਡਤਾ, ਤੈਨੂੰ ਦੋ ਵਾਰੀ ਆਇਆ ਤਾਂ ਵੀ ਤੂੰ ਕਹਿੰਦਾ ਘੱਟ ਨਾ ਵੇਚੀ, ਬਸ ਤੂੰ ਲੈ ਜਾ ਫੜ ਕੇ ਲੈ ਜਾਣੀ ਆ।
ਤੇ ਫਿਰ ਬਸ ਸਾਡੇ ਰਿਖੀ ਦੀਆਂ ਬਸ।
ਨਹੀਂ ਨਹੀਂ ਹੁਣ
ਉਰੇ ਆਏ ਡਬਲ, ਉਰੇ ਆ, ਹੱਥ ਚੋਂ ਰੱਸਾ ਨਾ ਫੜੀ ਗਾਈਆਂ ਦਾ। ਹਾਂ
साढ़े पाँच 5.5 के ऊपर के 100
ਤੂੰ ਤੇਰਾ ਦਿਮਾਗ ਖਰਾਬ ਹੋਇਆ ਵਾ, 100 ਵੀ ਨਾਲੇ ਹੋਰ। ਤੂੰ ਖੜ, ਚੁੱਪ ਕਰ 2 ਮਿੰਟ। ਲੈ ਇਹ ਮਾਝੀ ਦੀ ਨਾ ਆ ਕਿੰਨੇ ਦੀ ਆ? ਤੈਨੂੰ ਤਾਂ ਹੋਰ ਨਾ ਕੁਛ ਦੇ ਦੇ ਕਿਤੇ। ਨਹੀਂ ਨਾਸਰ ਦੀ 92 ਦੀ ਉਹ ਲਿਆ ਜਿਹੜੀ ਤੜਕੇ ਕਾਲੀ ਦੀ ਆ। ਆ ਫੜ ਗਾਂ ਤੂੰ, ਆ ਫੜ
ਬਲਕਾਰੇ ਨਹੀਂ ਹੋਣੀ, ਮੈਂ ਫੜਦਾ ਰਸਾ ਆਪੇ ਬੰਨ੍ਹਦੇ ਆ ਜਿੱਥੋਂ ਖੋਲ ਕੇ ਲਿਆ।
ਯਾਰ, ਕਮਾਲ ਕਰੀ ਜਾਂਦਾ ਤੂੰ
ਮੈਂ ਗਾਈਆਂ ਨਹੀਂ ਵੇਚਣੀਆਂ, ਤੈਨੂੰ ਕਹਿ ਤੀ ਸਾਢੇ ਪੈਣ ਦੀਆਂ, ਤੂੰ ਲੈ ਜਾਵੇਂ ਤੇ ਲੈ ਜਾ।
ਯਾਰ। ਹੁਣ ਕੋਈ ਮਾਨ ਨਹੀਂ ਸਾਡਾ ਯਾਰ ਬਸ।
ਮਾਨ ਤੇਰਾ ਇਹ ਵੀ ਤੈਨੂੰ ਦਿੱਤੀਆਂ, ਤੈਨੂੰ ਸਾਡੇ ਮੱਝ ਦੀ ਆਖਿਆ ਅਸਰ ਤੈਨੂੰ ਛੱਡਤਾ, ਹੋਰ ਮਾਨ ਇਦੋਂ ਵੱਡਾ ਕੀ ਮੈਂ ਦੱਸ,
ਤੇ ਫਿਰ ਕੀ ਹੁਣ ਮਾਨ 10,000
ਹੋਰ ਇਦੋਂ ਵੱਡਾ ਮਾਨ ਮੈਂ ਦੱਸ ਕੀ ਕਰਾਂ ਮੈਂ ਤੈਨੂੰ? ਐ ਕਿ ਤੇਰੀ ਕਦਰ ਕੋਈ 1000 2000 ਵਾਲਿਆਂ ਚ ਕੀ 10,000 ਚ
ਨਹੀਂ ਫਿਰ 10,000 ਤੇ ਫਿਰ ਅਸੀਂ ਕਿਹੜਾ ਤੈਨੂੰ ਗਲਤ ਲਾਇਆ ਮੁੱਲ?
ਉਹ ਗਲਤ ਲਾਇਆ ਨਹੀਂ ਆ, ਨਹੀਂ ਵੱਧ ਲੱਗਾ ਮਾਝੀ ਫਿਰ ਵੀ ਉਹ ਫਿਰ ਵੀ ਚੱਕਰ ਨਹੀਂ ਹੈ।
ਮੈਨੂੰ ਤੇਰੇ ਕੀਤੇ ਵੀ ਤਾਂ ਸਮਝ ਆਉਂਦੀ ਕੀ ਕਰੀ ਜਾਂਦੇ ਤੁਸੀਂ।
ਤੇਰੇ ਜਿਹੜੇ ਚੱਕਰ ਚ ਤੇਰੇ ਪੰਜਾਬੀ ਜਿਹੜੇ ਪੈਸੇ ਤੂੰ ਲਾਈ ਜਾਂਦਾ, ਤੇਰੇ ਨਾਲ ਮਾਝੀ ਵੱਧ ਲਾਈ ਜਾਂਦੇ ਨੇ, ਤੇ ਜਿਨ੍ਹਾਂ ਦਾ ਤੂੰ ਮੁੱਲ ਲਵਾਉਣਾ ਉਹੀ ਲਾਈ ਜਾਂਦੇ ਆ।
ਮੈਨੂੰ ਪੰਜਾਬੀ ਚ ਦੱਸ ਕੀ ਜਾਣਾ। ਹਾਂ
ਹੋਰ ਹੈ।
ਉਹ ਯਾਰ ਮੈਂ ਨਹੀਂ ਕਿਸੇ ਦਾ ਲਾਉਂਦਾ ਬਾ। ਹੁਣ ਮੇਰੀ ਗੱਲ ਉਰੇ ਆ ਤਾਂ ਉਰੇ ਆ।
ਹਾਂ ਨਹੀਂ ਹੋਣੀ ਹੈ ਘੱਟ 100 ਵੀ ਨਾ ਆਖੀ ਮੈਨੂੰ, ਜੇ ਤੇਰਾ ਮਨ ਕਰੇ ਤਾਂ ਲੈ ਫੜ ਤੂੰ, ਮੈਂ ਆਪੇ ਰੱਸਾ ਲੈ ਜਾਊਂਗਾ।
ਓਏ ਐਵੇਂ ਭਕਾਈ ਭਕਾਈ ਨਾ ਪਰਾ ਹੋ। ਆ ਫੜ, ਆ ਫੜ ਯਾਰ, ਆ ਫੜ, ਆ ਫੜ, ਦੋਨੇ ਫੜ, ਸਾਡੇ ਰਿਖੀ ਦੀਆਂ ਬਸ ਯਾਰ।
ਉਹ ਕਾਹਦੇ ਵਾਸਤੇ
ਹੋਰ ਹੁਣੇ ਚ ਕੀ ਰਹਿ ਗਿਆ ਯਾਰ? ਹੈਂ ਓ ਯਾਰ ਸ਼ਕਤੀ ਕੀ ਕਰੀ ਜਾਂਦਾ ਯਾਰ, ਤੂੰ ਕਮਾਲ ਕਰੀ ਜਾਂਦਾ ਯਾਰ ਹਜੇ ਵੀ ਯਾਰ। ਦੱਸ
ਕੀ ਕੀ ਸ਼ਕਤੀ ਦੇ ਦੇ ਯਾਰ।
ਲੈ ਦੱਸ ਯਾਰ।
ਬੋਲਾਂਗੇ ਨਾ ਬੋਲਾਂਗੇ?
ਓ ਯਾਰ ਹੁਣ ਬੋਲਣ ਵਾਲਾ ਕੋਈ ਦੀਂਦਾ ਤਾਂ ਤੈਨੂੰ, ਫਿਰ ਤਾਂ ਤੂੰ ਮਾਰ ਦੇ ਭਰਾਵਾ ਸਾਨੂੰ, ਹੋਰ ਇਹ ਚ ਕੀ ਆ ਫਿਰ।
ਬੱਚੀ ਚੰਗੀ ਹੈ।
ਉਹ ਚੰਗੀ ਆ ਫਿਰ, ਆ ਵੀ ਦਰਮਿਆਨੀ ਆ ਵਿੱਚ। ਉਹ ਸ਼ਕਤੀ ਨਾ ਮੋੜ ਯਾਰ।
ਪੈਂਤੀ ਪੁੱਛ
ਪੈਣ ਦੀਆਂ ਕਰੜੀਆਂ ਯਾਰ, ਪੈਣ ਦੀਆਂ ਨਹੀਂ ਚੱਲ, ਪੈਣ ਦੀਆਂ ਤਾਂ ਦਿੰਦਾ। ਓਏ ਓ ਸ਼ਕਤੀ ਓਏ ਨਾ ਮੋੜ ਯਾਰ, ਕਿਉਂ ਐ ਕਰੀ ਨਾ, ਹੋਰ ਕੀ ਕਰੀ ਨਾ ਤੂੰ ਯਾਰ।
ਤੇ ਨਾ ਸਾਡੇ ਨਾਸਰ ਤੇ ਮਾਝੀ ਕੱਲੀ ਆ ਸੋਨੀ ਬਰ ਨਹੀਂ ਉਹਦੇ ਖਾਤਰ ਲੈਂਦਾ ਤੇ ਬੱਬੂ 9.5 ਲਾ ਗਿਆ ਉਹਦਾ। ਮੈਂ ਕਿਹਾ ਵੀ ਲਾਂਗ ਦੀ ਉਹ ਸਾਡੇ ਮਾਝੀ ਤੈਨੂੰ ਅਸਰ ਛੱਡੀ ਜਾਣਾ, ਹੋਰ ਉਹ ਚ ਕੀ ਹੈ, ਤੂੰ ਕਸਾਉਣ ਵਾਲੇ ਚੱਕਰ 'ਚ ਵੜਿਆ ਖੜਾ।
ਉਹ ਨਹੀਂ ਫਿਰ ਮੈਨੂੰ ਕੀ, ਮੇਰਾ ਕੀ ਮਾਣ ਆ ਯਾਰ, ਮੈਂ ਤਾਂ ਮਾਲਕ।
ਸਾਡੇ ਪੈਣ ਦੀ 1000 ਛੋਟ, 1000 ਛੋਟ
ਹਾਂ ਜਾਂ ਨਾ ਜਮਾ ਜਿਹਦਾ ਭਰਾਵਾਂ ਵਾਲੀ ਗੱਲ ਆ ਤਾਂ ਨਾ ਨਾ ਹਜ਼ਾਰ ਹਜ਼ੂਰ ਨਹੀਂ, ਮੈਨੂੰ ਐ ਕਹਿ ਵੀ ਐ ਤੇਰੇ ਵਾਸਤੇ ਬਸ।
ਕੇ ਬਾਰ ਹਾਂ
ਹਾਂ ਇੱਕੋ ਵਾਰੀ ਕਹਿ ਬਸ।
11 ਛੱਡਦਾ ਹੋਰ ਯਾਰ
ਇਹ 500 ਤੇ ਵਧਿਆ ਕਰੂ, ਤੂੰ 10,000 ਘਟਿਆ ਕਰ।
ਨਹੀਂ ਨਹੀਂ ਨਹੀਂ, ਹਾਂ ਇੱਕੋ ਵਾਰੀ ਕਹਿ ਬਸ,
ਮੈਂ 11 ਘੱਟ ਛੱਡਦਾ ਇਹਨੂੰ, ਹਜੇ ਵੀ ਘੱਟ ਹੈ ਨਾ।
ਕਹਿ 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 ਕਹਿ।
ਵਧੀਆ 5-400 ਕਿ ਨਾ।
ਨਾ ਨਾ ਹਾਂ ਮੁੱਲ ਘੱਟ ਲਾਉਂਦਾ।
ਦੇਖ ਹੁਣ ਤੂੰ ਡਬਲ ਨੂੰ ਪੈਸੇ ਕਹੇਂਗੇ ਬਈ ਪੀਸੇ ਹੀ ਨਹੀਂ, ਤਲਾਸ਼ੀ ਲੈ ਲਓ।
ਚਾਚਾ ਪੈਸੇ ਤਾਂ ਨਹੀਂ ਆਏ।
ਹਾਂ ਚਾਚਾ ਪੈਸੇ ਤੋਂ ਹੈ ਇੱਧਰ ਆਇਆ ਕਰ।
ਜੈ ਮਾਤਾ ਕੀ, ਜੈ ਮਾਤਾ ਕੀ, ਬਸ ਇਹ ਦੂਜੀ ਗੱਲ ਨਹੀਂ।
ਆਏ ਦੂਜੇ ਨੂੰ ਐ ਯਾਰ ਬੜਾ ਲੁੱਚੇ।
ਹੈ ਨਾ ਆਖੇ ਲੱਗ ਗਿਆ।
74 ਦੀਆਂ
ਕਿੰਨੇ ਦੀ ਕੀ ਗੱਲ ਹੈ ਯਾਰ,
ਸਾਡੇ ਰਿਸ਼ੀ ਦੀਆਂ ਕਹਿਦਾ ਯਾਰ, ਮੈਂ ਤਾਂ ਹੋਰ ਹੁਣ ਅੱਜ ਉਹ ਸੁਣ ਗਿਆ।
ਯਾਰ ਸਾਡੇ ਮਾਝੀ ਆਖਿਆ ਜੀ, ਮੈਨੂੰ ਕਿਹਾ ਵੀ ਸਾਡੇ ਪੈਣ ਦੀਆਂ ਲਿਜਾਵੇਂ ਤਾਂ ਲੈ ਜਾ ਬਸ। ਕਿਦਾਂ ਜੋੜ ਤੋਂ ਕਿੱਥੇ ਲਿਆ ਕੇ 74 ਤੇ ਛੱਡਤਾ, ਐ ਨਾ ਰਿਖੀ ਲਾ ਕੇ ਸਾਡੇ ਰਿਖੀ ਤੇ ਐ ਬਸ ਲੱਤਾਂ ਕੱਢਤੀਆਂ। ਪਰਲੀ ਬੱਚੀ ਜ਼ਿਆਦਾ ਚੰਗੀ ਹੈ। ਘੁੰਮਿਆ ਹਜੇ ਪੂਰੀਆਂ ਨਹੀਂ ਹੁੰਦੀਆਂ ਸ਼ਾਮ ਤੱਕ, ਸਾਡੀਆਂ ਵਿਕਦੀਆਂ ਨਹੀਂ, ਤੈਨੂੰ ਮਿਲਦੀਆਂ ਨਹੀਂ, ਰੌਲਾ ਤਾਂ ਇਹੀ ਹੈ।
ਉਹ ਯਾਰ ਸ਼ਕਤੀ ਐ ਨਾ ਕਰਿਆ ਕਰ ਭੈਣ ਚੋ, ਅਸੀਂ ਤਾਂ ਗਰਮੀ 'ਚ ਵੀ ਨਹੀਂ ਤੋਂ ਕਿਤੇ ਪਿਛਾਂ ਹਟੇ, ਉਦੋਂ ਵੀ ਤੁਹਾਡੀਆਂ ਇਹਨਾਂ ਭਾਵਾਂ 'ਚ ਹੀ ਵੇਚਦੇ।
ਨਾ ਨਹੀਂ ਲਈਆਂ ਗਰਮੀ ਗਰਮੀ ਦਾ ਉਹ ਪਾਸੇ ਹੋ ਕੇ ਲੰਘਦੇ ਸੀ ਗਾਂ।
ਲੈ ਅੱਛਾ, ਸਭ ਤੋਂ ਵੱਧ ਤੁਹਾਡਾ ਮਾਲ ਗਿਆ ਸੀ ਗਰਮੀ ਨਾਲ।
ਕਾਪੀ 'ਚ ਕੱਢ ਕੇ ਦੇਖ ਲੈ, ਪੰਜ ਛੇਵੀਂ ਗਾਂ ਨਹੀਂ ਲੱਭਣੀ।
ਖਾਣਾ ਸੌਂ ਤੂੰ ਐ ਜੋ ਜਿਹੜੀਆਂ ਨਹੀਂ ਚੱਲਦੀਆਂ ਸੀ ਉਹ ਵੀ, ਜਿਹੜੀਆਂ ਨਹੀਂ ਨਾ ਚੱਲਣ ਵਾਲੀ ਉਹ ਵੀ,
ਸੌਂ ਖਾ ਲਾ ਜਾ।
ਹੱਕ ਹੈ ਯਾਰ।
ਨਹੀਂ ਚਲਾਈਆਂ ਨਹੀਂ, ਨਹੀਂ ਚਲਾਈਆਂ।
ਹਾਂ ਜਿਹੜੀ ਚਲਾਈਆਂ ਨਹੀਂ ਖਾ ਸੌ ਮੇਰੀ ਚੱਲ।
ਇੱਕ ਗਾਂ ਵਿੱਚ ਭੈਣੀ ਆ ਵੀ ਕਿਹੜਾ।
ਅੱਛਾ
ਹਾਂ ਇੱਕ ਦੇ ਮਾਰੇ ਭੈਣ ਜੋ ਸਾਨ ਕਿੰਨੇ ਗਣਾਈ ਜਾਂਦੇ।
ਚੱਲ ਕੋਈ ਨਹੀਂ, ਚੱਲਣ ਦੇ। ਮੈਂ ਕਿਹਾ ਚੱਲਣ ਦੇ।
ਚਲਾਤੀ 74 ਦੀਆਂ ਲੈ ਜਾ ਬਸ।
ਉਹ ਯਾਰ ਵੇਚ ਕੋ ਗਾਈਆਂ ਦੇ
ਮੈਂ ਵੇਚਤੀਆਂ ਫਿਰ ਹੋਰ
ਕਿੰਨੇ ਦੀਆਂ ਕਹਿੰਦੇ ਇਹ?
ਇਹ 70 ਦੇ ਚੱਕਰ ਚ ਆ ਯਾਰ।
ਨਹੀਂ 70 ਦੀਆਂ ਹੁੰਦੀਆਂ, ਤੂੰ 70 ਵਾਲੇ ਚੱਕਰ 'ਚ ਐ।
ਮੈਂ ਨਹੀਂ 70, ਮੈਂ ਸਾਢੇ ਰਿਖ ਦੀਆਂ ਕਹਿ ਦੂੰਗਾ ਯਾਰ। ਉਹ ਕਰਨ ਦੇ ਕੰਮ ਆਖੇ ਲੱਗ ਯਾਰ।
ਆਖੇ ਤੂੰ ਲੱਗ ਜਾ, ਮੈਂ ਨਹੀਂ ਲੱਗਦਾ। ਆਖੇ ਤੂੰ ਲੱਗ।
ਹੈਂ ਮੇਰੇ ਵਾਸਤੇ ਕਿੰਨੇ ਦੀਆਂ ਹੋਣਾ?
74 ਦੀਆਂ 500 ਹੋਰ ਕੱਟ ਦੇ ਬਸ,
ਹਾਂ ਜਾਂ ਨਾ? ਕਿੱਡਾ ਕੁੱਤਾ ਯਾਰ, ਦੱਸ ਲੈ।
73 500 ਬਸ।
ਉਹ ਬਸ ਠੀਕ ਆ, ਸਾਢੇ ਰਿਖ ਦੀਆਂ ਫੜਾ ਦੇ ਕੋਲ।
ਮੈਂ 15 ਘੰਟੇ ਹੋ ਗਏ ਸਾਲੀ ਮੂੰਹ ਚੋਂ ਵੀ ਨਹੀਂ ਨਿਕਲਦੀ ਉਹ ਤੇ ਕੋਈ ਗੱਲ, ਉਹੀ ਉਹੀ ਪੀਂਘ ਪਾਈ।
ਦੱਸ
ਸੌਦਾ ਤਾਂ ਲਵੇ 35 ਦੇ ਘੱਟ ਨਹੀਂ ਦਿੰਦਾ।
ਕੀ ਭਾਵ ਹੈ?
ਸ਼ਰਾਬਾ ਬਾਹਰ ਗਈ ਇੱਕ ਤਾਂ ਇਹਨੇ ਕਿ ਬਾਹਰ ਗਈ ਏ।
ਹੈਂ? ਓਏ ਇਹ ਚੰਗੀ ਏ ਗਾਂ ਸਾਰੀਆਂ, ਇਹ ਬਾਹਲੀ ਚੰਗੀ ਏ ਗਾਂ।
ਤੂੰ ਹੈ ਤਾਂ ਬਾਹਰ ਗਈ, ਪਸੰਦ ਤਾਂ ਮੇਰੀ ਵੀ ਇਹੀ ਆ, ਉਹ ਤਾਂ ਫੇਰ ਹੀ ਮਰਜ਼ੀ ਗਈ ਆ ਤੇ ਚੱਲ।
ਇਹ ਗਾਂ ਦਾ ਇਹ ਗਾਂ ਗੁਜਰਾਤ ਦੇ ਅਸਲ ਕੰਮ ਦੀ ਹੈ। ਇਹ
ਥੋੜੀ ਪਤਲੀ ਤਾਂ ਹੈਗੀ ਆ।
ਪਤਲੀ ਨਹੀਂ, ਇਹ ਹੋਣੀ ਪਤਲੀ ਲੱਗਦੀ ਹੈ ਜਦੋਂ ਭੈਣ ਜਦੀ
ਤਿਆਰ ਹੋ ਗਈ, ਭੂਮ ਲਾ ਦੂ, ਅਸਲ ਖਰੀ ਹੈ ਇਹ।
ਹਾਂ ਨਹੀਂ ਦੇਣੀ। ਕਮਾਲ ਕਰੀ ਜਾਂਦਾ ਯਾਰ ਤੂੰ। ਲੈ ਫੜਾ ਦੇ ਮੇਰਾ ਭਰਾ, ਜਾ ਜਾ ਫੜਾ ਕੇ ਯਾਰ, ਜਾ ਖੋਲ ਕੇ ਲਿਆ ਯਾਰ ਗਾਂਆਂ ਵੀਰ ਬਣਿਆ।
ਧੱਕੇ ਮਾਰਦਾ ਭੈਣ ਨਹੀਂ ਚਾਚਾ, ਉਹ ਨਹੀਂ ਹੋਣੀਆਂ ਉਹਨੇ ਰੁਪਈਆਂ ਦੀਆਂ ਜਿਹਨੇ 73 ਦੀਆਂ, 73 ਦੀ 500 ਹੋਰ ਛੱਡ ਦੇਣਾ ਬਸ।
ਕਿੰਨੇ ਦੀਆਂ ਹੋਣੀਆਂ ਫਿਰ? ਕਿੰਨੇ ਦੀਆਂ? ਅੱਛਾ ਭੈਣ ਚੋ ਮੇਰੀ ਵੀ ਸਹੁੰ ਤੜਵਾਏ।
ਬਾ ਭੈਣ ਚੋਦ ਸਾਲਾ 1000 ਰੁਪਏ ਕਹਿ ਸਾਲਾ ਜਾਂਦਾ ਰਹਿ।
ਚੱਲ ਬਾਈ ਬਣਿਆ, ਓਏ ਚੱਲ ਯਾਰ, ਚੱਲੀ ਬਾਈ ਬਣਿਆ।
ਪੱਕੀ ਵਾਲੀ ਗੱਲ ਵੇਖੀ ਨਹੀਂ ਹੋਣੀ।
ਓਏ ਹੋਰ
ਕਿਉਂ ਕੜਾ
ਓ ਲਾਡੀ ਦੇਖ ਲੈ ਯਾਰ, ਹੁਣ ਤਾਂ ਜਮਾਂ ਆਨੇ ਗਲ ਘੁੱਟ ਕੇ ਜਿਵੇਂ ਕਹਿੰਦੇ ਆਨੇ ਬਾਹਰ ਕੱਢ ਦੇ।
ਠੀਕ ਹੈ।
ਧੁੰਨੀ ਤੱਕ ਲਾਤਾ 76 ਦੀਆਂ ਹੋ ਗਈਆਂ ਜਾਂ
76 66 ਕਹਦਾ ਯਾਰ, 66 ਕਹਦਾ ਯਾਰ।
ਬਲਕਾਰ ਸ਼ਕਤੀ ਭਾਈ ਨੂੰ ਵੇਚ ਲੈਣੇ ਦੇ।
ਸ਼ਕਤੀ ਤਾਂ ਵੇਚ ਹੀ ਲਊਗਾ, ਸ਼ਕਤੀ ਦੀਆਂ ਤਾਂ ਵੇਚ ਜਾਣੀਆਂ।
ਸ਼ਕਤੀ ਨਹੀਂ ਰਹਿੰਦੀਆਂ ਹੁਣ, ਨਹੀਂ ਰਹਿੰਦੀਆਂ। ਬੰਦੇ ਦੀ ਗੱਲ ਬੰਦੇ ਨਾਲ ਸੀ,
85 ਦੇ ਜਾਂ 85 ਕਹਿੰਦਾ,
ਉਹ ਹੋਰ ਹੀ ਕੁਛ ਕਹਤਾ ਇਹਨੂੰ ਭੈਣ ਚੋਦ ਨੂੰ, ਹਜੇ ਜਮਾ ਹੀ ਨੀ ਸ਼ਰਮ ਕਰਦਾ।
ਨਾ ਇਹ 73 ਦੀਆਂ ਕਹਿੰਦਾ, 73 ਦੀਆਂ
73 ਕਹਤਾ।
ਹੋਰ ਬਾਬੇ ਘੋੜਾ ਭਾਲਦਾ।
ਯਾਰ। ਫਰਕ ਮੈਂ ਵੀ ਕੋਈ ਫਰਕ ਰੱਖਿਆ ਯਾਰ ਲਾਡੀ, ਤੂੰ ਆਪ ਦੀਨ ਮਾਨ ਨਾਲ ਦੱਸ ਦੇ ਯਾਰ।
ਲਾਡੀ ਸਹੀ ਦੱਸੀ, ਕੱਲੀ ਕੱਲੀ ਗਾਂ ਦੇ ਕਿੰਨੇ ਕਿੰਨੇ ਪੈਸੇ ਲਾਏ?
ਓ ਯਾਰ ਕੱਲੇ ਕੱਲੇ ਨੂੰ ਛੱਡ ਯਾਰ,
ਜੋੜਾ ਲਾਏਗਾ ਕਿੰਨੇ ਰੁਪਈਏ ਬੰਦੇ ਨੇ ਵਧਣਗੇ ਇਹਦੇ ਨਾਲ? ਜਿੰਨੇ ਦੀ ਆਖਤੀ ਉਹਨੇ ਲਾਈ ਜਾਂਦੇ ਨੇ।
ਤੂੰ ਗਾਂ ਦਾ ਵੇਖ ਮਾੜੀ, ਪਰਾਂ ਹਟ ਜਾ, ਖੜ ਜਾ ਕਿ ਨਹੀਂ ਤੂੰ ਬੈਨਾ ਕਿ ਨਹੀਂ ਆਰਾਮ ਨਾਲ?
ਓਏ ਆਪ ਮੁੱਲ ਲਾ ਕੇ ਇਹਨੂੰ ਕੀ ਫਿਕਰ
ਜੇ ਹੁਣ ਗਾਂ ਦੇ ਕੋਲੇ ਹੋਇਆ ਤਾਂ ਤੂੰ ਬੈਨਾ ਕਿ ਨਹੀਂ ਆਰਾਮ ਨਾਲ?
ਜੋੜ ਖੰਮ ਮੱਝੀ ਉਹਨੂੰ ਕਰਦਾ ਸੀਗਾ ਤੇ 9.5 ਦੀ ਦੂਜੀ ਉਹ ਲਾਵੇ ਤਾਂ 73 74 ਬੰਦਾ, ਇਹ ਭੈਣ ਚੋਦ ਦੂਜੇ ਪਾਸੇ ਆ ਖੜਾ।
ਆਰਾਮ ਨਾਲ ਬਹਿ ਯਾਰ। ਉਹ ਗਾਂ ਪਰਲੀ ਵੀ ਵੇਖ ਲੈ, ਪਰਲੀ ਤਾਂ ਜਮਾ ਪਤਲੀ ਆ ਯਾਰ।
ਇਹ ਨਹੀਂ ਕਿ ਦੇਖੀ ਹੋਈ, ਇਹ ਵੀ ਨਹੀਂ ਪੈਂਦਾ।
ਹੈਂ ਥਣਾ ਤੇ ਜੋਸ਼ ਉਹਦੇ ਤਾਂ।
ਗੁੱਸਾ ਬਾਬਾ
ਹੁਣ ਤੂੰ ਕੀ ਕਹੇਗਾ?
73 ਦੀਆਂ ਕਹਤੀਆਂ ਯਾਰ।
ਤੂੰ 66 ਕਹਤਾ, ਦੋ ਘੱਟ ਹੈਗੀਆਂ ਨੇ।
ਛੱਡ ਗਿਆ ਆ ਫੜ,
ਫੜ ਲੈ, ਫੜ ਲੈ ਜਾ ਯਾਰ।
ਲੈ ਪਕੜ ਲੈ।
ਚੱਲ ਤੂੰ ਲੈ ਕੇ ਚੱਲ, ਇੱਕ ਤਾਂ ਤੁਰ, ਮੈਂ ਦੋਵੇਂ ਕਿਵੇਂ ਫੜੂੰਗਾ? ਪਾਸੇ ਬਾਈ ਓਏ ਵੇਖੀ ਵੀਰ।
ਕਰਨੀ ਹੈ
ਕਿਰਨ ਖੰਨੇ ਆ।
ਹਾਂ ਅੰਨੇ।
64000 ਰੁਪਏ ਦੇ ਦਿਓ।
ਅੱਜ ਤਾਂ ਕੁਛ ਨਹੀਂ ਮਿਲਣਾ।
ਨਾ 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 ਨਾ, ਗਲਤ ਕੰਮ ਨਹੀਂ।
ਉਹ ਆਓ।